ਤਰੀਕ ਨੂੰ ਜੀ ਅ, ਪਿੰਡ ਬਡਿਆਲਾ, ਜੋ ਸਦਰ ਰਾਮਪੁਰਾ ਦੇ ਅਧੀਨ ਪੈਂਦਾ ਹੈ, ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਅ, ਬਜ਼ੁਰਗ ਕਪਲ ਦਾ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ। ਤੇ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅਰਾਊਂਡ ਨੌ ਵਜੇ ਦੇ ਕਰੀਬ, ਤਾਂ ਇਮੀਡੀਏਟਲੀ, ਕਿਉਂਕਿ ਬੜਾ ਹੀਨੀਅਸ ਕ੍ਰਾਈਮ ਸੀਗਾ, ਉਦੋਂ ਐਸਪੀਡੀ ਨਰਿੰਦਰ ਸਿੰਘ, ਡੀਐਸਪੀ ਫੂਲ ਪ੍ਰਦੀਪ, ਦੋਨੋਂ ਸੀਆਈਏ ਇੰਚਾਰਜਸ ਇੱਕ ਔਰ ਦੋ, ਐਸਐਚਓ ਸਦਰ ਰਾਮਪੁਰਾ ਔਰ ਚੌਂਕ ਇੰਚਾਰਜ ਪੁਲਿਸ ਚੌਂਕੀ ਚੌਂਕੇ, ਇਹ ਸਾਰੇ ਮੌਕੇ ਤੇ ਪਹੁੰਚੇ ਸੀਗੇ। ਤੇ ਉਦੋਂ ਅ, ਪਤਾ ਲੱਗਿਆ ਸੀ ਕਿ ਜਿਹੜੇ ਦੋਨੋਂ ਮ੍ਰਿਤਕ ਹੈ, ਉਹਨਾਂ ਦੀ ਆਇਡੈਂਟੀਟੀ ਹਸਬੈਂਡ ਦਾ ਨਾਂ ਕਿਆਸ ਸਿੰਘ ਔਰ ਵਾਈਫ ਅਮਰਜੋਤ ਅਮਰਜੀਤ ਕੌਰ ਰਿਵੀਲ ਹੋਇਆ ਸੀਗਾ, ਜਿਹੜੇ ਹਸਬੈਂਡ ਵਾਈਫ ਇਕੱਲੇ ਹੀ ਉੱਥੇ ਘਰ 'ਚ ਆਪਣੇ ਰਹਿੰਦੇ ਸੀਗੇ ਔਰ ਉਹਨਾਂ ਦਾ ਜਿਹੜਾ ਬੇਟਾ ਹੈ ਉਹ ਦਿੱਲੀ ਸਰਕਾਰੀ ਨੌਕਰੀ ਕਰਦਾ ਹੈ ਔਰ ਉਹਨਾਂ ਦੀ ਬੇਟੀ ਅ, ਨੇੜੇ ਹੀ ਕਿਤੇ ਲੋਕਲੀ ਵਿਆਹੀ ਹੋਈ ਹੈ। ਬਟ ਕਿਉਂਕਿ ਬੜਾ ਸੈਂਸਿਟਿਵ ਮੁੱਦਾ ਸੀਗਾ ਤੇ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਸੀਗੀ ਔਰ ਦੌਰਾਨੇ ਤਫਤੀਸ਼ ਸਾਇੰਟੀਫਿਕ ਔਰ ਹਿਊਮਨ ਇਨਪੁਟ ਤੋਂ ਪਤਾ ਲੱਗਿਆ ਕਿ ਜਿਹੜਾ ਅ, ਇਹਦਾ ਮ੍ਰਿਤਕ ਦਾ ਜਿਹੜਾ ਬ੍ਰਦਰ ਹੈ, ਜਿਹਦਾ ਨਾਮ ਵਿਕਰਮ ਸਿੰਘ ਹੈ, ਉਹਨੂੰ ਪੇ- ਅ, ਪੁੱਛਗਿੱਛ ਲਈ ਚੁੱਕਿਆ ਗਿਆ ਤੇ ਦੌਰਾਨੇ ਪੁੱਛਗਿੱਛ ਉਹਨੇ ਕਨਫੈਸ ਕੀਤਾ ਕਿ ਇਹ ਜਿਹੜਾ ਬੜਾ ਹੀ ਬਰੂਟਲ ਮਰਡਰ ਹੈ ਉਹਨੇ ਕੀਤਾ ਸੀਗਾ ਔਰ ਜਿਹੜਾ ਇਹਨੇ ਵੈਪਨ ਯੂਜ਼ ਕੀਤਾ ਸੀਗਾ ਉਹ ਇੱਕ ਲੋਹਾ ਦਾਤ, ਉਹਦੇ ਘਰ 'ਚ ਇੱਕ ਪੁਰਾਣਾ ਟਾਇਲਟ ਬਣਿਆ ਹੋਇਆ ਸੀ ਬਾਹਰ, ਉਹਦੇ ਜਿਹਦੇ ਉੱਪਰ ਇੱਟਾਂ ਵਗੈਰਾ ਰੱਖੀਆਂ ਸੀ, ਉਹਨੂੰ ਉਹਦੇ ਅੰਦਰ ਉਹਨੇ ਕ੍ਰਾਈਮ ਕਰਨ ਤੋਂ ਬਾਅਦ ਉਹਨੂੰ ਲੁਕੋ ਦਿੱਤਾ ਸੀਗਾ ਜਿਹੜਾ ਲੋਹਾ ਦਾਤ। So based on that F I R number one ਸੱਤ ਤਰੀਕ ਨੂੰ ਅੰਡਰ ਸੈਕਸ਼ਨ ਇੱਕ ਸੌ ਤਿੰਨ ਔਰ ਤਿੰਨ ਸੌ ਇਕੱਤੀ ਸਬਸੈਕਸ਼ਨ ਅੱਠ ਥਾਣਾ ਸਦਰ ਰਾਮਪੁਰਾ ਦਰਜ ਕੀਤਾ ਗਿਆ ਸੀਗਾ। ਔਰ ਪੁੱਛਗਿੱਛ 'ਚ ਇਹ ਪਤਾ ਲੱਗਿਆ ਕਿ ਇਹਨਾਂ ਇਹ ਅ, ਦੋਨੋਂ ਕਿਉਂਕਿ ਸਕੇ ਭਰਾ ਹੀ ਹੈ, ਇਹਨਾਂ ਦਾ ਪ੍ਰਾਪਰਟੀ ਡਿਸਪਿਊਟ ਕਈ ਸਾਲਾਂ ਦਾ ਚੱਲ ਰਿਹਾ ਸੀਗਾ। ਜਿਹੜਾ ਵਿਕਰਮ ਸਿੰਘ ਹੈ ਦੋਸ਼ੀ, ਇਹਨੂੰ ਲੱਗਦਾ ਸੀ ਕਿ ਮੇਰੇ ਭਰਾ ਨੂੰ ਜਿਹੜੀ ਸਾਡੀ ਸਾਂਝੀ ਜ਼ਮੀਨ ਹੈ, ਇਹਨੇ ਫਰੰਟ ਵਾਲਾ ਪੋਰਸ਼ਨ ਇਹਨੂੰ ਮਿਲ ਗਿਆ ਜ਼ਿਆਦਾ, ਮਤਲਬ ਜਿਹਦੀ ਕਮਰਸ਼ੀਅਲ ਵੈਲਿਊ ਜ਼ਿਆਦਾ ਹੁੰਦੀ ਹੈ। ਬੇਸਿਕਲੀ ਵਜ੍ਹਾ ਰੰਜਿਸ਼ ਇਹੀ ਸੀ ਔਰ ਕਈ ਸਾਲਾਂ ਤੋਂ ਬਾਰ-ਬਾਰ ਝੋਨੇ ਦੇ ਸੀਜ਼ਨ 'ਚ ਵੀ ਇਹਦੇ ਨਾਲ ਲੜਾਈ ਕਰਦਾ ਸੀ, ਜੋ ਸਾਨੂੰ ਅ, ਪਿੰਡ ਵਾਲਿਆਂ ਤੋਂ ਪਤਾ ਲੱਗਿਆ। ਸੋ ਇਸੇ ਕਰਕੇ ਔਰ ਉਹਦਾ ਬੇਟਾ ਵੀ ਅ, ਸਰਕਾਰੀ ਨੌਕਰੀ, ਕਈ ਸਾਰੇ ਫੈਕਟਰਸ ਕਰਕੇ ਕਾਫੀ ਉਹਦੇ ਤੋਂ ਖਾਰ ਖਾਂਦਾ ਸੀ। ਔਰ ਉਸ ਦਿਨ ਛੇ ਤਰੀਕ ਨੂੰ ਜਦੋਂ ਇਹ ਮ੍ਰਿਤਕ ਹੈ ਕਿਆਸ ਸਿੰਘ ਆਪਣੇ ਘਰੋਂ ਦੁੱਧ ਲੈਣ ਗਿਆ ਤੇ ਉਸ ਤੋਂ ਬਾਅਦ, ਕਿਉਂਕਿ ਇਹ ਨਾਲ ਨਾਲ ਇਹਨਾਂ ਦੇ ਘਰ ਹੈ ਦੋਨੋਂ ਭਰਾਵਾਂ ਦੇ, ਤੇ ਇਹਦੇ ਘਰ ਵੜ ਗਿਆ ਤੇ ਪਹਿਲਾਂ ਇਹਨੇ ਇਹਦੀ ਵਾਈਫ ਨੂੰ ਅਟੈਕ ਕੀਤਾ ਲੋਹੇ ਦੀ ਦਾਤ ਨਾਲ ਤੇ ਫਿਰ ਇਹ ਦੀਵਾਰ ਦੇ ਪਿੱਛੇ ਸਾਈਡ ਤੇ ਲੁਕ ਗਿਆ ਤੇ ਜਦੋਂ ਇਹਦਾ ਬ੍ਰਦਰ ਐਂਟਰ ਕੀਤਾ, ਇਹਨੇ ਉਹਨੂੰ ਵੀ ਪਿੱਛੋਂ ਹੀ ਬਹੁਤ ਹੀ ਬੁਰੀ ਤਰ੍ਹਾਂ ਉਹਦੇ ਸਿਰ ਤੇ ਆਪਣੀ ਉਹ ਦਾ ਮਾਰਿਆ ਔਰ ਮਾਰਦਾ ਗਿਆ ਜਦ ਤੱਕ ਕਿ ਉਹ ਅ, ਮੌਕੇ ਤੇ ਹੀ ਦੋਨਾਂ ਦੀ ਡੈਥ ਹੋ ਗਈ। ਸੋ ਇਹ ਮਤਲਬ ਬੜਾ ਅਨਫੋਰਚੂਨੇਟ ਹੈ ਕਿ ਸਕੇ ਭਰਾਵਾਂ ਨੇ ਇੱਕ ਪ੍ਰਾਪਰਟੀ ਡਿਸਪਿਊਟ ਦੇ ਤਹਿਤ ਆਪਣੇ ਭਰਾ ਔਰ ਭਰਜਾਈ ਨੂੰ ਇੰਨੀ ਬੁਰੀ ਤਰ੍ਹਾਂ ਮਾਰ ਦਿੱਤਾ।
ਤੇ ਹੋਰ ਲੋਕਾਂ ਦੇ ਵਿੱਚ ਸ਼ਮੂਲੀਅਤ ਹੋਈ ਇਹਦੇ ਵਿੱਚ?
ਨਹੀਂ ਜੀ, ਪਹਿਲਾਂ ਸਾਨੂੰ ਕੁਝ ਸ਼ੱਕ ਸੀਗਾ, ਜੋ ਇਹਨੇ ਵੀ ਥੋੜਾ ਮਿਸ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਵਿਕਰਮ ਸਿੰਘ ਦੀ, ਬਟ ਇਵੈਂਚੁਅਲੀ ਜੋ ਤਫਤੀਸ਼ ਸਾਹਮਣੇ ਆਇਆ, ਇਹਨੇ ਇਕੱਲੇ ਨੇ ਹੀ ਇਹ ਕੀਤਾ ਹੈ ਔਰ ਅ, ਇਹ ਥੋੜਾ ਨਸ਼ੇੜੀ ਟਾਈਪ ਬੰਦਾ ਵੀ ਹੈ ਔਰ ਪਤਾ ਲੱਗਿਆ ਕਿ ਝਗੜਾਲੂ ਕਿਸਮ ਦਾ ਸੀਗਾ ਔਰ ਅ, ਸਾਰਾ ਕੁਝ ਰਿਵੀਲ ਹੋ ਹੀ ਗਿਆ ਕਿ ਇਹਨੇ ਕਿਸ ਤਰ੍ਹਾਂ ਦਾਤ ਨਾਲ ਹੀ ਇਹਨਾਂ ਨੂੰ ਹਸਬੈਂਡ ਵਾਈਫ ਨੂੰ ਮਾਰਿਆ।
ਤੇ ਪਹਿਲਾਂ ਵੀ ਝਗੜਾ ਰਹਿੰਦਾ ਸੀ ਇਹਨਾਂ ਦਾ?
ਹਾਂਜੀ, ਦੋ ਹਜ਼ਾਰ ਅਠਾਰਾਂ ਚ ਵੀ ਪਤਾ ਲੱਗਿਆ ਇਹਨਾਂ ਦੇ ਕਾਫੀ ਲੜਾਈ ਝਗੜਾ ਇਹਨੇ ਕੀਤਾ ਸੀਗਾ ਤੇ ਹਰ ਸਾਲ ਹੀ ਅ, ਝੋਨੇ ਵਗੈਰਾ ਦੇ ਸੀਜ਼ਨ 'ਚ ਵੀ ਆਪਣੇ ਬ੍ਰਦਰ ਨਾਲ ਲੜਦਾ ਸੀ।
ਕਿਸੇ ਕੰਮ ਵੀ
ਜੀ, ਪਤਾ ਲੱਗਿਆ ਕਿ ਇੱਕ ਤਾਂ ਮੇਨਲੀ ਤਾਂ ਖੇਤੀਬਾੜੀ ਕਰਦਾ, ਪਰ ਅ, ਰਾਮਪੁਰਾ 'ਚ ਕਿਸੇ ਪ੍ਰਾਈਵੇਟ ਸਕੂਲ 'ਚ ਸਿਕਿਉਰਿਟੀ ਗਾਰਡ ਲੱਗਿਆ ਹੋਇਆ। ਇਹਦੇ ਕੋਲ ਲਾਇਸੈਂਸਡ ਅਸਲਾ ਵੀ ਹੈ, ਜੋ ਅਸੀਂ ਅ, ਇਹਦੇ ਤੋਂ ਲੈ ਲਿਆ ਤੇ ਅਸੀਂ ਇਹਨੂੰ ਕੈਂਸਲ ਕਰਾਵਾਂਗੇ।
ਮੈਡਮ, ਕਈ ਵਿਅਕਤੀ ਇਹ ਸੋਚਦੇ ਆ ਵੀ ਅਸੀਂ ਕ੍ਰਾਈਮ ਕਰਕੇ ਪੁਲਿਸ ਤੋਂ ਬਚ ਜਾਂਗੇ, ਉਹਨਾਂ ਨੂੰ ਕੀ ਮੈਸੇਜ ਦੇਣਾ?
ਦੇਖੋ ਜੀ, ਇਹ ਪਾਰਟਿਕੂਲਰ ਕੇਸ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਸਕੇ ਭਰਾ ਨੂੰ ਇਨੀਸ਼ੀਅਲੀ ਤਾਂ ਤੁਸੀਂ ਨਹੀਂ ਸੋਚਦੇ, ਕਿਉਂਕਿ ਇਹ ਵੀ ਅਠਵੰਜਾ ਇਅਰਸ ਦਾ ਹੈ ਔਰ ਸਕਾ ਹੀ ਭਰਾ ਹੈ। ਸ਼ੁਰੂ 'ਚ ਸਾਨੂੰ ਨਹੀਂ ਲੱਗ ਰਿਹਾ ਸੀ ਕਿ ਇਸ ਤਰ੍ਹਾਂ, ਬਟ ਕਿਉਂਕਿ ਕਹਿੰਦੇ ਨਾ ਕਿ ਕਾਨੂੰਨ ਤੋਂ ਤੁਸੀਂ ਬਚ ਨਹੀਂ ਸਕਦੇ, ਜਿੰਨਾ ਮਰਜ਼ੀ ਕ੍ਰਾਈਮ ਕਰ ਲਓ। ਸਾਨੂੰ ਲੋਕਲ ਇਨਪੁਟ ਤੋਂ ਵੀ ਤੇ ਜਿਹੜਾ ਟੈਕਨੀਕਲੀ ਵੀ ਸਾਨੂੰ ਐਵੀਡੈਂਸ ਆਇਆ, ਉਸ ਤੋਂ ਕਲੀਅਰ ਹੋ ਗਿਆ ਕਿ ਇਹਦੇ ਸਕੇ ਭਰਾ ਨੇ ਹੀ ਦੋਨੋਂ ਹਸਬੈਂਡ ਵਾਈਫ ਦਾ ਮਰਡਰ ਕੀਤਾ ਸੀ। ਇਸ ਕਰਕੇ ਕ੍ਰਾਈਮ ਜਿੰਨਾ ਮਰਜ਼ੀ ਕਰ ਲਓ, ਇਵੈਂਚੁਅਲੀ ਇਹ ਤੁਸੀਂ ਕਾਬੂ ਆ ਹੀ ਜਾਂਦੇ ਹੋ। Thank you.